ਦਿੱਲੀ ਦੇ ਵਿੱਚ ਹੋਏ ਵੱਡੇ ਬਲਾਸਟ ਤੋਂ ਬਾਅਦ ਆ ਦੇਖੋ, ਵੱਡੇ ਪੱਧਰ ਦੀ ਜਾਂਚ ਤਾਂ ਸ਼ੁਰੂ ਹੋਈ, ਪਰ ਚਾਰ ਮਾਸਟਰਮਾਈਂਡ ਦੇ ਖੁਲਾਸੇ ਹੋ ਗਏ ਨੇ। ਇਹ ਚਾਰ ਮਾਸਟਰਮਾਈਂਡ ਦੀਆਂ ਤਸਵੀਰਾਂ ਸਾਹਮਣੇ ਆਈਆਂ ਔਰ ਹੈਰਾਨੀ ਦੀ ਗੱਲ ਹੈ ਕਿ ਚਾਰੋਂ ਮਾਸਟਰਮਾਈਂਡ ਡਾਕਟਰ ਨਿਕਲੇ ਨੇ, ਜਿਨ੍ਹਾਂ ਦੇ ਵੱਲੋਂ ਦਿੱਲੀ ਦੇ ਵਿੱਚ ਵੱਡੇ ਧਮਾਕੇ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਔਰ ਦੱਸ ਦਈਏ ਕਿ ਬੀਤੇ ਕੱਲ ਵੀ ਇੱਕ ਡਾਕਟਰ ਦੀ ਗ੍ਰਿਫਤਾਰੀ ਹੋਈ, ਜਿਸ ਦੇ ਘਰ ਦੇ ਵਿੱਚੋਂ ਆਰਡੀਐਕਸ ਜਾਂ ਫਿਰ ਹੋਰ ਜਿਹੜੇ ਕਾਰਤੂਸ ਨੇ ਉਹ ਬਰਾਮਦ ਹੋਏ ਸੀ ਤੇ ਉਸ ਤੋਂ ਬਾਅਦ ਨਾਲ ਹੀ ਅਗਲੇ ਦਿਨ ਵੱਡਾ ਧਮਾਕਾ ਕੀਤਾ ਗਿਆ। ਤਾਰਾਂ ਜੁੜਦੀਆਂ ਬੇਹੱਦ ਆਪਣੇ ਆਪ ਦੇ ਵਿੱਚ ਜਿਹੜੀਆਂ ਨਜ਼ਰ ਆ ਰਹੀਆਂ ਨੇ, ਤਾਂ ਉਸ ਤੋਂ ਬਾਅਦ ਇਹ ਚਾਰ ਮਾਸਟਰਮਾਈਂਡ ਦੀਆਂ ਤਸਵੀਰਾਂ ਕਾਫੀ ਜ਼ਿਆਦਾ ਵਾਇਰਲ ਹੋ ਗਈਆਂ ਨੇ। ਦਰਅਸਲ ਦੱਸ ਦਈਏ ਕਿ ਦਿੱਲੀ ਦੇ ਵਿੱਚ ਹੋਇਆ ਵੱਡਾ ਧਮਾਕਾ ਹੈਰਾਨ ਪਰੇਸ਼ਾਨ ਕਰ ਦੇਣ ਵਾਲਾ ਸੀਗਾ ਔਰ ਜਿਸ ਤੋਂ ਬਾਅਦ ਹੁਣ ਦਿੱਲੀ ਦੇ ਲਾਲ ਕਿਲੇ ਨੇੜੇ ਹੋਏ ਕਾਰ ਬੰਬ ਧਮਾਕੇ ਵਿੱਚ ਹੁਣ ਤੱਕ ਬਾਰਾਂ ਲੋਕਾਂ ਦੀ ਮੌਤ ਹੋਈ ਹੈ। ਧਮਾਕੇ ਬਾਰੇ ਨਵੀਆਂ ਜਾਣਕਾਰੀਆਂ ਸਾਹਮਣੇ ਆ ਰਹੀਆਂ ਨੇ। ਇਸ ਦੌਰਾਨ ਦਿੱਲੀ ਧਮਾਕੇ ਨਾਲ ਜੁੜੇ ਚਾਰ ਸ਼ੱਕੀਆਂ ਦੇ ਨਾਮ ਵੀ ਸਾਹਮਣੇ ਆ ਗਏ ਨੇ। ਉਹ ਇਹ ਉਹ ਹੀ ਸ਼ੱਕੀ ਹਨ ਜਿਨ੍ਹਾਂ ਨੂੰ ਪੁਲਿਸ ਨੇ ਵੱਖ-ਵੱਖ ਰਾਜਾਂ ਵਿੱਚ ਵਿਸਫੋਟਕ ਅਤੇ ਹਥਿਆਰਾਂ ਨਾਲ ਗ੍ਰਿਫਤਾਰ ਕੀਤਾ ਸੀ। ਜਾਂਚ ਏਜੰਸੀਆਂ ਦਾ ਮੰਨਣਾ ਹੈ ਕਿ ਸ਼ੱਕੀਆਂ ਨੇ ਇਸ ਅੱਤਵਾਦੀ ਮੋਡਿਊਲ ਦਾ ਪਰਦਾਫਾਸ਼ ਕਰਨ ਦਿੱਲੀ ਦੇ ਲਾਲ ਕਿਲੇ ਨੇੜੇ ਧਮਾਕੇ ਨੂੰ ਤੁਰੰਤ ਅੰਜਾਮ ਦਿੱਤਾ। ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਸਾਰੇ ਦੋਸ਼ੀ ਡਾਕਟਰ ਹਨ ਤੇ ਜਾਂ ਤਾਂ ਯੂਨੀਵਰਸਿਟੀਆਂ ਵਿੱਚ ਪੜ੍ਹਾਉਂਦੇ ਹਨ ਜਾਂ ਆਪਣੀਆਂ ਪ੍ਰੈਕਟਿਸਾਂ ਚਲਾਉਂਦੇ ਹਨ ਤੇ ਮਰੀਜ਼ਾਂ ਦਾ ਇਲਾਜ ਕਰਦੇ ਨੇ। ਤੇ ਇਸ ਦੇ ਦੌਰਾਨ ਹੀ ਦੱਸ ਦਈਏ ਕਿ ਵੱਡੇ ਖੁਲਾਸੇ ਜਿਹੜੇ ਨੇ ਇਹਨਾਂ ਨੂੰ ਲੈ ਕੇ ਕੀਤੇ ਗਏ ਨੇ ਔਰ ਨਾਲ ਦੀ ਨਾਲ ਗ੍ਰਿਫਤਾਰ ਕੀਤੇ ਗਏ ਚਾਰ ਡਾਕਟਰਾਂ ਵਿੱਚੋਂ ਤਿੰਨ ਕਸ਼ਮੀਰੀ ਹਨ। ਇਹ ਮਹਿਲਾ ਡਾਕਟਰ ਲਖਨਊ ਦੀ ਹੈ ਔਰ ਧਮਾਕੇ ਨਾਲ ਜੁੜੇ ਇਹਨਾਂ ਸ਼ੱਕੀਆਂ ਦੇ ਬਾਰੇ ਜਾਣਕਾਰੀਆਂ ਸਾਹਮਣੇ ਆ ਗਈਆਂ ਨੇ। ਇੱਕ ਡਾਕਟਰ ਉਮਰ ਉਲ ਨਬੀ ਹੈ, ਇੱਕ ਡਾਕਟਰ ਡਾਕਟਰ ਆਦਿਲ ਅਹਿਮਦ ਹੈ ਔਰ ਡਾਕਟਰ ਮੁਜ਼ਮਿਲ ਸ਼ਕੀਰ ਔਰ ਡਾਕਟਰ ਸ਼ਾਹੀਨ ਸ਼ਾਹਿਦ। ਇਹ ਜਿਹੜੇ ਡਾਕਟਰ ਨੇ ਇਹਨਾਂ ਦੇ ਬਾਰੇ ਖੁਲਾਸੇ ਹੋ ਗਏ ਨੇ। ਇਹ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਾਉਂਦੇ ਨੇ, ਕਈ ਪ੍ਰੈਕਟਿਸ ਕਰਦੇ ਨੇ ਤੇ ਇਸ ਤੋਂ ਬਾਅਦ ਹੁਣ ਜੇ ਗੱਲ ਕਰ ਲਈਏ ਤਾਂ ਇਹਨਾਂ ਦੇ ਕੋਲੋਂ ਕਾਰਤੂਸ ਵੀ ਮਿਲੇ ਨੇ। ਔਰ ਹੈਰਾਨੀ ਵਾਲੀ ਗੱਲ ਇਹ ਸੀ ਕਿ ਚਾਰ ਸਾਲਾਂ ਬਾਅਦ ਵੀ ਲਾਕਰ ਕਿਵੇਂ ਬੰਦ ਰਿਹਾ, ਯਾਨੀ ਕਿ ਹੁਣ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਆਪਣੀ ਸਾਰੀਆਂ ਸ਼ੱਕੀ ਗਤੀਵਿਧੀਆਂ ਨੂੰ ਅੰਜਾਮ ਦਿੱਤਾ ਹੈ, ਜਿਸ ਤਰੀਕੇ ਨਾਲ ਇਹਨਾਂ ਨੇ ਵੱਡੇ ਕਾਂਡ ਕੀਤੇ, ਤਾਂ ਬਹੁਤ ਹੈਰਾਨ ਕਰ ਦੇਣ ਵਾਲਾ ਮਾਮਲਾ ਜਿਹੜਾ ਸਾਹਮਣੇ ਆਇਆ ਸੀ। ਔਰ ਦਰਅਸਲ ਦੱਸ ਦਈਏ ਕਿ ਡਾਕਟਰ ਆਦਿਲ ਅਹਿਮਦ ਸਹਾਰਨਪੁਰ ਵਿੱਚ ਇੱਕ ਡਾਕਟਰ ਹੈ, ਉਹ ਕਸ਼ਮੀਰ ਦੇ ਅਨੰਤਨਾਗ ਦੇ ਕਾਜ਼ੀਗੋੜ ਦਾ ਰਹਿਣ ਵਾਲਾ ਹੈ। ਅਨੰਤਨਾਗ ਦੀ ਜੀਐਮਸੀ ਮੈਡੀਕਲ ਕਾਲਜ ਵਿੱਚ ਆਦਿਲ ਨੇ ਲੋਕਰ ਵਿੱਚ ਏ ਕੇ ਸੰਤਾਲੀ ਮਿਲੀ ਹੈ ਤੇ ਹਾਲਾਂਕਿ ਇਹ ਚਾਰ ਸਾਲਾਂ ਬਾਅਦ ਵੀ ਲੋਕਰ ਕਿਵੇਂ ਬੰਦ ਰਿਹਾ ਹੈ, ਇਹ ਹੈਰਾਨੀ ਵਾਲੀ ਗੱਲ ਹੈ। ਡਾਕਟਰ ਮੁਜ਼ਮਿਲ ਸ਼ਕੀਲ ਫਰੀਦਾਬਾਦ ਦੇ ਅਲਫ ਅਲਫਲਾਹ ਮੈਡੀਕਲ ਯੂਨੀਵਰਸਿਟੀ ਵਿੱਚ ਪੜ੍ਹਾਉਂਦੇ ਸਨ ਔਰ ਪੁਲਵਾਮਾ ਦੇ ਕੁਯਾਲ ਦਾ ਰਹਿਣ ਵਾਲਾ ਹੈ। ਪੁਲਿਸ ਨੇ ਮੁਲਜ਼ਮ ਦੇ ਭਰਾ ਨੂੰ ਵੀ ਆਪਣੇ ਨਾਲ ਲੈ ਲਿਆ। ਮੁਲਜ਼ਮ ਦੇ ਕਿਰਾਏ ਦੇ ਕਮਰੇ ਵਿੱਚ ਤਿੰਨ ਸੌ ਸੱਠ ਕਿਲੋ ਵਿਸਫੋਟਕ, ਇੱਕ ਰਾਈਫਲ ਤੇ ਮੈਗਜ਼ੀਨ ਬਰਾਮਦ ਕੀਤੇ ਗਏ ਨੇ। ਤਾਂ ਸ਼ਾਹੀਨ ਸ਼ਾਹਿਦ ਨਾਲ ਜੁੜੀ ਨਾਲ ਜੁੜੀ ਇਹ ਮਹਿਲਾ ਡਾਕਟਰ ਹੈ, ਉਸਨੇ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਔਰ ਇਹ ਖੁਲਾਸਾ ਹੋਇਆ ਕਿ ਮਹਿਲਾ ਡਾਕਟਰ ਦੀ ਕਾਰ ਵਿੱਚੋਂ ਕੁਝ ਹਥਿਆਰ ਬਰਾਮਦ ਹੋਏ ਨੇ। ਕਾਰਵਾਈ ਮੁਜ਼ਮਿਲ ਦੀ ਜਾਣਕਾਰੀ ਦੇ ਆਧਾਰ ਤੇ ਕੀਤੀ ਗਈ ਸੀ। ਤਾਂ ਅਹਿਮ ਖਬਰ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਬਹੁਤ ਵੱਡਾ ਧਮਾਕਾ ਜੋ ਦਿੱਲੀ ਦੇ ਵਿੱਚ ਹੋਇਆ, ਉਸ ਤੋਂ ਬਾਅਦ ਚਾਰ ਮੁਲਜ਼ਮ ਗ੍ਰਿਫਤਾਰ ਹੋ ਗਏ ਨੇ।